Waheguru ji ਕੀ ਫਤਿਹ। ਥੋੜ੍ਹੇ ਜਿਹੇ ਮਿੰਟ ਲੈਣੇ ਨੇ ਆਪ ਜੀ ਦੇ। ਮੈਂ ਅੱਜ ਗੱਲ ਕਰਨੀ ਚਾਹੁੰਦਾ ਸੀ ਸਰਦਾਰ ਫੌਜਾ ਸਿੰਘ ਜੀ, ਬਾਪੂ ਫੌਜਾ ਸਿੰਘ ਜੀ, ਮੈਰਾਥਨ ਦੌੜਾਕ ਕਰਕੇ ਜਿਨ੍ਹਾਂ ਨੂੰ ਲੋਕ ਜਾਣਦੇ ਸਨ, ਬ੍ਰਿਟਿਸ਼ ਸਿੱਖ ਸਨ। ਉਹਨਾਂ ਨੇ ਸਿੱਖਾਂ ਦਾ, ਪੰਜਾਬ ਦਾ, ਭਾਰਤ ਦਾ ਤੇ ਇੰਗਲੈਂਡ ਦਾ ਨਾਮ ਰੌਸ਼ਨ ਕੀਤਾ ਵਿਸ਼ਵ ਦੇ ਵਿੱਚ, ਵਰਲਡ ਦੇ ਵਿੱਚ। ਪੱਗ ਬੰਨ੍ਹ ਕੇ ਜਦੋਂ ਦੌੜਦੇ ਸੀ ਤੇ ਪੱਗ ਦਾ ਵੀ ਸਤਿਕਾਰ ਦੁਨੀਆ ਵਿੱਚ ਪਤਾ ਲੱਗਦਾ ਸੀ ਵੀ ਪੱਗਾਂ ਵਾਲੇ ਕੌਣ ਹਨ। ਤੇ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਉਹਨਾਂ ਦਾ ਜਨਮ ਹੁੰਦਾ ਹੈ। ਬਿਆਸ ਪਿੰਡ ਜਲੰਧਰ ਦੇ ਨੇੜੇ ਪੈਂਦਾ, ਉੱਥੇ ਦਾ ਜਨਮ ਸੀ। ਤੇ ਛੇ ਘੰਟੇ ਦੋ ਮਿੰਟ ਰਿਕਾਰਡ ਕਾਇਮ ਕੀਤਾ ਦੌੜਨ ਦਾ, ਜਿਹੜਾ ਕਿ ਲੰਡਨ ਦੇ ਵਿੱਚ ਮੈਰਾਥਨ ਹੋਈਆਂ ਜਦੋਂ। ਫਿਰ ਪੰਜ ਘੰਟੇ ਚਾਲੀ ਮਿੰਟ ਟੋਰਾਂਟੋ ਦੇ ਵਿੱਚ ਦੌੜੇ। ਬੜੀ ਵੱਡੀ ਗੱਲ ਹੈ, ਸੋਚ ਕੇ ਵੀ ਹੈਰਾਨੀ ਹੁੰਦੀ ਹੈ। ਤੇ ਉਹ ਸਾਡੇ ਵਾਸਤੇ ਹੀ ਨਹੀਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇੱਕ ਚਾਨਣ ਮੁਨਾਰੇ ਨੇ, ਜਿਹੜੇ ਐਡੀ ਵੱਡੀ ਉਮਰ ਵਿੱਚ ਇੱਕ ਸੌ ਪੰਦਰਾਂ ਸਾਲ ਦੀ ਉਮਰ ਵਿੱਚ ਵੀ ਦੌੜਦੇ ਸੀ। ਇੱਕ ਰੋਟੀ ਖਾਣੀ, ਇੱਕ ਪਿੰਨੀ ਖਾਣੀ ਸਵੇਰੇ, ਇੱਕ ਰੋਟੀ ਖਾਣੀ ਸ਼ਾਮ ਨੂੰ, ਬਹੁਤ ਥੋੜ੍ਹੀ ਖੁਰਾਕ। ਇਹ ਬੜੀ ਕਮਾਲ ਦੀ ਗੱਲ ਹੈ, ਜਦੋਂ ਬੰਦਾ ਚਾਲੀ ਪਲੱਸ ਹੋਵੇ ਨਾ, ਤੇ ਵੈਦ ਕਹਿੰਦੇ ਐ, ਡਾਕਟਰ ਕਹਿੰਦੇ ਐ ਵੀ ਰੋਟੀ ਬਹੁਤ ਘਟਾ ਦੇਣੀ ਚਾਹੀਦੀ ਹੈ, ਬਹੁਤ ਜ਼ਿਆਦਾ ਤਾਂ ਨਹੀਂ ਪਰ ਘੱਟ ਖਾਣਾ ਖਾਣਾ। ਅੱਜ ਬਿਮਾਰੀਆਂ ਸਾਨੂੰ ਖੁਰਾਕ ਨਾ ਮਿਲਣ ਕਰਕੇ ਬਿਮਾਰੀਆਂ ਨਹੀਂ ਲੱਗ ਰਹੀਆਂ, ਜ਼ਿਆਦਾ ਖਾਣ ਕਰਕੇ ਅਸੀਂ ਰੋਗੀ ਹੋ ਰਹੇ ਹਾਂ। ਜ਼ਿਆਦਾਤਰ ਬਿਮਾਰ ਲੋਕ ਜ਼ਿਆਦਾ ਖਾਣ ਕਰਕੇ ਹਨ, ਮਰ ਰਹੇ ਨੇ ਜ਼ਿਆਦਾ ਖਾ ਖਾ ਕੇ। ਕੋਲੈਸਟਰੋਲ, ਯੂਰਿਕ ਐਸਿਡ, ਟੀਜੀ ਸਭ ਕੁਝ ਵੱਧ ਰਿਹਾ ਕਿਉਂਕਿ ਫੂਡ ਜ਼ਿਆਦਾ ਖਾ ਰਹੇ ਹਾਂ, ਇੰਨੀ ਜ਼ਰੂਰਤ ਨਹੀਂ ਹੈ। ਸੋ ਬਾਪੂ ਫੌਜਾ ਸਿੰਘ ਜੀ ਦੀ ਖੁਰਾਕ ਘੱਟ ਤੇ ਰੋਜ਼ ਦੌੜਨਾ, ਇੱਕ ਸੌ ਪੰਦਰਾਂ ਸਾਲ ਦੀ ਉਮਰ, ਚਿਹਰਾ ਦਗ-ਦਗ ਕਰਦਾ, ਫਿੱਟ ਬਾਪੂ ਸੀ। ਤੇ ਜਿਹੜੀ ਗੱਲ ਦੁੱਖ ਦੀ ਹੈ ਉਹ ਹੈ ਉਹਨਾਂ ਦਾ ਸੜਕ ਹਾਦਸੇ ਦੇ ਵਿੱਚ ਗੱਡੀ ਵਾਲਾ ਫੇਟ ਮਾਰ ਕੇ ਲੰਘ ਗਿਆ, ਇਹਦੇ ਨਾਲ ਉਹਨਾਂ ਦਾ ਜਾਣਾ, ਸੰਸਾਰ ਨੂੰ ਅਲਵਿਦਾ ਕਹਿਣਾ।
ਇਹ ਸਾਡੇ ਸਾਰਿਆਂ ਵਾਸਤੇ, ਸਾਡੇ ਦੇਸ਼ ਵਾਸਤੇ, ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਭੈੜੇ ਟ੍ਰੈਫਿਕ ਸਿਸਟਮ ਦੇ ਵਾਸਤੇ ਸ਼ਰਮ ਵਾਲੀ ਗੱਲ ਹੈ। ਉਹਨਾਂ ਦੀ ਜਦੋਂ ਬਾਡੀ ਰਾਤ ਖੂਨ ਨਾਲ ਲੱਥਪੱਥ ਹੋਈ ਪਈ ਸੀ ਨਾ, ਐਦਾਂ ਖੂਨ ਲੱਗਿਆ ਉਸ ਬਾਪੂ ਦਾ, ਇੱਕ ਸੌ ਪੰਦਰਾਂ ਸਾਲ ਦੇ ਬਜ਼ੁਰਗ ਦਾ, ਇਹ ਸਾਡੇ ਸਾਰਿਆਂ ਲਈ ਸ਼ਰਮ ਵਾਲੀ ਗੱਲ ਹੈ। ਸਾਡਾ ਨਾਮ ਉੱਚਾ ਕਰਨ ਵਾਲਾ, ਦੇਸ਼ ਦਾ ਨਾਮ ਉੱਚਾ ਕਰਨ ਵਾਲਾ, ਪੰਜਾਬ ਦਾ ਨਾਮ ਉੱਚਾ ਕਰਨ ਵਾਲਾ ਬਾਪੂ ਇੱਥੋਂ ਦੇ ਭੈੜੇ ਟ੍ਰੈਫਿਕ ਸਿਸਟਮ ਦੀ ਭੇਂਟ ਚੜ੍ਹ ਗਿਆ। ਵੇਖੋ, ਹੋ ਸਕਦਾ ਉਹ ਇੱਕ ਸੌ ਪੱਚੀ ਸਾਲ ਦਾ ਬਾਪੂ ਹੋ ਜਾਂਦਾ, ਇੱਕ ਸੌ ਵੀਹ ਸਾਲ ਦੀ ਉਮਰ ਭੋਗ ਜਾਂਦੇ ਬਾਪੂ ਫੌਜਾ ਸਿੰਘ ਜੀ। ਅੱਜ ਸੀ ਐਮ ਪੰਜਾਬ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ, ਸਰਦਾਰ ਭਗਵੰਤ ਸਿੰਘ ਜੀ ਮਾਨ ਹੋਣਾਂ ਨੇ, ਨਰਿੰਦਰ ਮੋਦੀ ਜੀ ਭਾਰਤ ਦੇ ਪ੍ਰਧਾਨ ਮੰਤਰੀ ਪੀ ਐਮ, ਉਹਨਾਂ ਨੇ ਵੀ ਟਵੀਟ ਕਰਕੇ ਬਾਪੂ ਫੌਜਾ ਸਿੰਘ ਜੀ ਦੇ ਜਾਣ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਬਾਕੀ ਪਾਰਟੀਆਂ ਵਾਲੇ ਸਾਰਿਆਂ ਨੇ ਇਹਨਾਂ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ, ਬਹੁਤ ਸਾਰੇ ਲੋਕਾਂ ਨੇ ਟਵੀਟ ਕੀਤਾ। ਤੇ ਮੇਰੀ ਇਹ ਹੱਥ ਜੋੜ ਕੇ ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ ਬੇਨਤੀ ਹੈ ਕਿ ਸਾਡੇ ਦੇਸ਼ ਵਾਸਤੇ ਇਹ ਗੱਲ ਸ਼ਰਮ ਵਾਲੀ ਹੈ ਕਿ ਇਹੋ ਜਿਹਾ ਬਾਪੂ, ਹੀਰਾ ਬਾਪੂ, ਇੱਕ ਸੜਕ ਦੇ ਉੱਤੇ ਐਦਾਂ ਪਿਆ। ਇਹ ਭੈੜਾ ਟ੍ਰੈਫਿਕ ਸਿਸਟਮ। ਬੜੇ ਮਾਣ ਨਾਲ ਅੱਜ ਅਸੀਂ ਵਿਸ਼ਵ ਵਿੱਚ ਜਾਂਦੇ ਹਾਂ, ਭਾਰਤ ਦੇ ਬਣੇ ਰੋਡਾਂ ਦੀ ਗੱਲ ਕਰਦੇ ਹਾਂ, ਭਾਰਤ ਮਾਲਾ ਦੀ ਗੱਲ ਅਸੀਂ ਖੁਸ਼ੀ ਨਾਲ ਦੱਸਦੇ ਹਾਂ ਵੀ ਸਾਡੇ ਦੇਸ਼ ਵਿੱਚ ਏਡੇ ਏਡੇ ਸੋਹਣੇ ਰੋਡ ਬਣ ਰਹੇ ਹੈ। ਦੋ ਘੰਟਿਆਂ 'ਚ ਪੰਜਾਬ ਤੋਂ ਦਿੱਲੀ ਜਾਣ ਦਾ ਇੰਤਜ਼ਾਮ ਹੋ ਚੁੱਕਿਆ। ਮਿੰਟੋ ਮਿੰਟੀ ਕਿਤੇ ਦੀ ਕਿਤੇ ਤੁਸੀਂ ਭਾਰਤ ਵਿੱਚ ਇੱਕ ਕੋਨੇ ਤੋਂ ਦੂਸਰੇ ਕੋਨੇ ਤੱਕ ਜਾ ਸਕਦੇ ਹੋ। ਪਰ ਆਹ ਗੱਲ ਜਿਹੜੀ ਹੈ, ਟ੍ਰੈਫਿਕ ਸਿਸਟਮ ਹੈ ਜਿਹੜਾ, ਇਹ ਬਣਾਉਣ ਦੀ ਲੋੜ ਹੈ। ਸਾਡੇ ਵਰਗੇ ਸਿਰਫ ਬੇਨਤੀ ਕਰ ਸਕਦੇ ਨੇ, ਤੇ ਮੈਂ ਇਹ ਆਪ ਸਾਰਿਆਂ ਨੂੰ ਕਰਾਂਗਾ ਵੀ ਕਦੇ ਆਵਾਜ਼ ਉਠਾਓ, ਅਸੀਂ ਕਹੀਏ ਕਿ ਸਾਡੇ ਵੀ ਲੋਕ ਕਿਤੇ ਟ੍ਰੈਫਿਕ ਰੂਲ ਫੋਲੋ ਕਰਨ ਲੱਗ ਪਏ ਆ। ਥੋੜ੍ਹਾ ਜਿਹਾ ਸਖਤੀ ਹੋ ਗਈ ਨਾ ਜਦੋਂ ਹੁਣ ਵੱਡੇ ਰੋਡ ਦੇ ਉੱਤੇ ਜਿਹੜਾ ਨਵਾਂ ਬਣਿਆ ਭਾਰਤ ਮਾਲਾ, ਪਿੱਛੇ ਜੇ ਅਸੀਂ ਉਹਦੇ 'ਚ ਸਫ਼ਰ ਕਰ ਰਹੇ ਸੀ, ਇੱਕ ਗੱਡੀ ਦੀ ਸਪੀਡ ਵੱਧ ਗਈ ਤੇ ਘਰ ਚਲਾਨ ਆ ਗਿਆ, ਕੈਮਰੇ ਦੇ ਵਿੱਚ ਰਿਕਾਰਡ ਹੋ ਗਈ, ਉਹਦੀ ਸਪੀਡ ਵੱਧ ਗਈ। ਇਹਦਾ ਮਤਲਬ ਹੁਣ ਹੌਲੀ ਹੌਲੀ ਕੈਮਰੇ ਲੱਗ ਰਹੇ ਹੈ, ਸੈਟਅਪ ਹੋ ਰਿਹਾ ਕਿ ਜ਼ਿਆਦਾ ਸਪੀਡ ਤੇ ਨਾ ਜਾਓ, ਓਵਰਟੇਕ ਨਾ ਕਰੋ, ਗਲਤ ਗੱਡੀ ਨਾ ਚੱਲੇ। ਪਤਾ ਹੀ ਨਹੀਂ ਲੱਗਦਾ ਕਿਹੜੇ ਪਾਸਿਓਂ ਕਿਹੜਾ ਬੰਦਾ ਰੋਡ ਤੇ ਆ ਚੜ੍ਹਦਾ, ਕਿੱਧਰੋਂ ਕੋਈ ਲਿਆ ਕੇ ਗੱਡੀ ਚਾੜ੍ਹ ਦਿੰਦਾ।
ਸੋ ਇਹ ਮਾੜਾ ਸਿਸਟਮ ਹੈ, ਇਹਨੇ ਇਕੱਲਾ ਬਾਪੂ ਫੌਜਾ ਸਿੰਘ ਜੀ ਨੂੰ ਨਹੀਂ, ਬਹੁਤ ਮਾਵਾਂ ਦੇ ਪੁੱਤ ਮਾੜੇ ਸਿਸਟਮ ਦੀ ਭੇਂਟ ਚੜ੍ਹੇ ਹੈ। ਬਹੁਤ ਪੁੱਤਾਂ ਦੇ ਪਿਓ, ਧੀਆਂ ਪੁੱਤਾਂ ਦੇ ਮਾਪੇ ਇਸ ਮਾੜੇ ਸਿਸਟਮ, ਟ੍ਰੈਫਿਕ ਸਿਸਟਮ ਦੀ ਭੇਂਟ ਚੜ੍ਹੇ ਹੈ। ਬੜੀਆਂ ਭੈਣਾਂ ਦੇ ਭਰਾ ਇਸ ਟ੍ਰੈਫਿਕ ਸਿਸਟਮ ਦੀ ਭੇਂਟ ਚੜ੍ਹੇ ਹੈ। ਬੜੀਆਂ ਮਾਵਾਂ ਇਸ ਟ੍ਰੈਫਿਕ ਸਿਸਟਮ ਦੀ ਭੇਂਟ ਚੜ੍ਹ ਗਈਆਂ ਨੇ। ਬੜੇ ਲੀਡਰ ਵੀ ਟ੍ਰੈਫਿਕ ਸਿਸਟਮ ਦੀ ਭੇਂਟ ਚੜ੍ਹ ਗਏ ਨੇ। ਬੜੇ ਧਾਰਮਿਕ ਆਗੂ ਟ੍ਰੈਫਿਕ ਸਿਸਟਮ ਦੀ ਭੇਂਟ ਚੜ੍ਹ ਗਏ ਨੇ। ਤੇ ਇਹਦਾ ਸੁਧਾਰ ਕਰਨ ਵਾਸਤੇ ਉੱਦਮ ਕਰੋ। ਹੁਣ ਚੰਡੀਗੜ੍ਹ, ਉਹ ਵੀ ਭਾਰਤ ਦੇ ਵਿੱਚ ਹੀ ਹੈ, ਉੱਥੇ ਦੇ ਸਿਸਟਮ ਨੂੰ ਵੇਖੋ। ਗੱਡੀ ਚੰਡੀਗੜ੍ਹ ਜਾਣੀ ਹੈ ਜੀ, ਉੱਥੇ ਉਲਾਏ ਵੀ ਵੱਡੇ ਨਹੀਂ ਹੋਣੇ ਚਾਹੀਦੇ, ਉੱਥੇ ਜੀ ਕਾਲੀ ਫਿਲਮ ਨਹੀਂ ਲੱਗੀ ਹੋਣੀ ਚਾਹੀਦੀ, ਉੱਥੇ ਜੀ ਆਹ ਨਹੀਂ ਚਾਹੀਦਾ, ਉੱਥੇ ਆਹ ਨਹੀਂ ਚਾਹੀਦਾ, ਕਿਉਂਕਿ ਚੰਡੀਗੜ੍ਹ ਵਿੱਚ ਸਿਸਟਮ ਹੈ, ਦਿੱਲੀ ਵਿੱਚ ਸਿਸਟਮ ਹੈ ਕਈ ਥਾਵਾਂ ਦੇ ਉੱਤੇ। ਤੇ ਸਿਸਟਮ ਪੂਰੇ ਪੰਜਾਬ ਵਿੱਚ, ਪੂਰੇ ਹਰਿਆਣੇ ਵਿੱਚ, ਸਾਰੇ ਦੇਸ਼ ਵਿੱਚ ਕਿਉਂ ਨਹੀਂ ਬਣ ਸਕਦਾ? ਤੇ ਬਣਨਾ ਚਾਹੀਦਾ। ਵਿਗੜੇ ਸਿਸਟਮ ਨੂੰ ਬੜੇ ਸਾਲ ਲੱਗੇ ਹੈ, ਸੁਧਾਰਨ ਦੇ ਉੱਤੇ ਵੀ ਇਹਨੂੰ ਬੜੇ ਸਾਲ ਲੱਗਣੇ ਨੇ। ਤੇ ਜੇ ਸਰਕਾਰਾਂ ਦਿਲੋਂ ਇਹ ਚਾਹ ਲੈਣ ਨਾ, ਤੇ ਬੜੀ ਛੇਤੀ ਇਹ ਸਿਸਟਮ ਬਣ ਸਕਦਾ। ਤੇ ਮੇਰੀ ਹੱਥ ਜੋੜ ਕੇ ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ ਬੇਨਤੀ ਹੈ, ਤੁਹਾਡੇ ਹੱਥ ਬੜੀ ਵੱਡੀ ਪਾਵਰ ਹੈ, ਆਪਣੇ ਆਪਣੇ ਥਾਂ ਤੇ ਇਸ ਸਿਸਟਮ ਨੂੰ ਵਧੀਆ ਬਣਾਇਆ ਜਾਵੇ। ਬਾਹਰਲਿਆਂ ਦੇਸ਼ਾਂ ਵਿੱਚ ਜਿਵੇਂ ਰੂਲ ਹਨ, ਵਿਦੇਸ਼ਾਂ 'ਚ ਰੂਲਸ ਬਣੇ ਨੇ, ਨਿਯਮ ਬਣੇ ਨੇ, ਟ੍ਰੈਫਿਕ ਨਿਯਮ ਜਿਹੜੇ ਨੇ ਉਹ ਪਹਿਲਾਂ ਬਣਨੇ, ਫਿਰ ਉਹਨਾਂ ਦੀ ਸਖਤੀ ਦੇ ਨਾਲ ਪਾਲਣਾ ਕਰਨੀ ਜਾਂ ਕਰਾਉਣੀ। ਹੁਣ ਜਿਹਦੇ ਘਰ ਛੇ ਹਜ਼ਾਰ ਚਲਾਨ ਆ ਗਿਆ, ਪੈਸੇ ਆ ਗਏ ਘਰ, ਕੈਮਰੇ ਨੇ ਫੋਟੋ ਖਿੱਚ ਲਈ, ਉਹ ਅੱਗੇ ਤੋਂ ਇੱਕ ਸੌ ਵੀਹ ਦੀ ਸਪੀਡ ਕਿਵੇਂ ਪਾਰ ਕਰ ਸਕਦਾ? ਇੱਦਾਂ ਸਖਤੀ ਦੇ ਨਾਲ ਫੈਸਲੇ ਲੈਣੇ ਚਾਹੀਦੇ ਹੈ। ਇਹ ਮੈਂ ਬੇਨਤੀ ਕਰਨੀ ਸੀ ਤਾਂ ਜੋ ਬਾਪੂ ਫੌਜਾ ਸਿੰਘ ਵਰਗੇ ਜਿਹੜੇ ਹਨ ਉਹ ਟ੍ਰੈਫਿਕ ਸਿਸਟਮ ਦੀ ਭੇਟ ਨਾ ਚੜ੍ਹਨ। ਇਹ ਬੇਨਤੀ ਹੈ, ਇਹਦੇ ਤੇ ਜ਼ਰੂਰ ਸਾਨੂੰ ਵਰਕ ਕਰਨਾ ਚਾਹੀਦਾ, ਸਾਰੇ ਹੀ ਯਤਨ ਕਰੀਏ। ਬਾਕੀ ਮੈਂ ਪਿੱਛੇ ਜੇ ਕੇਰਲ ਵਿੱਚ ਗਿਆ, ਤਿੰਨ ਚਾਰ ਮਹੀਨੇ ਉੱਥੇ ਤੁਹਾਨੂੰ ਟੈਸਟ ਦੇਣ ਦੇ ਉੱਤੇ ਲੱਗਦੇ ਐ। ਰਿਟਨ ਟੈਸਟ ਵੀ ਦੇਣਾ ਪੈਂਦਾ ਰਿਟਨ ਵਿੱਚ ਵੀ, ਫਿਰ ਪ੍ਰੈਕਟੀਕਲ ਟੈਸਟ ਵੀ, ਪ੍ਰੈਕਟੀਕਲ ਵੀ ਹੁੰਦਾ ਹੈ, ਗੱਡੀ ਚਲਾ ਕੇ ਦੇਖੀ ਜਾਂਦੀ ਹੈ। ਮੈਂ ਟਰੈ ਕੇਰਲ ਦੇ ਵਿੱਚ ਸੀ, ਸਾਡੇ ਜਿੰਨੇ ਹਾ ਹੌਰਨ ਕੇਰਲ ਵਿੱਚ ਨਹੀਂ ਵੱਜਦੇ, ਸਾਡੇ ਤੋਂ ਕਹਿ ਲਓ ਇੱਕ ਹਿੱਸਾ ਹੀ ਉੱਥੇ ਚਾਰ ਹਿੱਸਿਆਂ ਚੋਂ ਇੱਕ ਹਿੱਸਾ ਹੀ ਹੈ ਜਿਹੜਾ ਕਿ ਹਾਰਨ ਵਗੈਰਾ ਵੱਜਣਗੇ, ਨਹੀਂ ਤੇ ਹਾਰਨ ਨਹੀਂ ਵਜਾਉਂਦਾ ਕੋਈ। ਬੜਾ ਕੰਟਰੋਲ ਹੈ, ਬੜੀਆਂ ਸਟੇਟਾਂ ਦੇ ਵਿੱਚ ਸਿਸਟਮ ਚੰਗਾ ਹੈ ਤੇ ਸਿਸਟਮ ਚੰਗਾ ਬਣਾਇਆ ਜਾ ਸਕਦਾ, ਟ੍ਰੈਫਿਕ ਰੂਲਸ ਬਣਾਏ ਜਾ ਸਕਦੇ ਨੇ। ਜਿੱਥੇ ਰੋਡ ਚੰਗੇ ਚੰਗੇ ਬਣ ਰਹੇ ਹਨ, ਉੱਥੇ ਟ੍ਰੈਫਿਕ ਸਿਸਟਮ ਵੀ ਚੰਗਾ ਚੰਗਾ ਬਣ ਸਕਦਾ ਹੈ। ਇਹੋ ਜਿਹੇ ਹੀਰੇ ਐਦਾਂ ਸੜਕ ਦੇ ਉੱਤੇ ਦਸ ਫੁੱਟ ਉੱਚਾ ਉਛਲ ਕੇ ਬਾਪੂ ਗਿਆ ਉੱਤੇ ਤੱਕ, ਐ ਫਿਰ ਡਿੱਗਿਆ ਧਰਤੀ ਦੇ ਉੱਤੇ। ਮੈਂ ਹੁਣੀ ਨਿਊਜ਼ ਵੇਖੀ ਤੇ ਮਨ ਵਿੱਚ ਖਿਆਲ ਆਇਆ ਵੀ ਇਹਦੇ ਤੇ ਜ਼ਰੂਰ ਥੋੜ੍ਹੀ ਜਿਹੀ ਮੈਂ ਬੇਨਤੀ ਕਰ ਦਿਆਂ। ਦੁੱਖ ਸਾਰਿਆਂ ਨੂੰ ਹੀ ਹੈ, ਪਰ ਇਹਦਾ ਪ੍ਰਬੰਧ ਕਰੀਏ। ਫਿਊਚਰ ਦੇ ਵਿੱਚ ਕੋਈ ਬਾਪੂ ਫੌਜਾ ਸਿੰਘ ਵਰਗਾ ਹੀਰਾ ਸੜਕ ਦੇ ਉੱਤੇ ਇੱਦਾਂ ਨਾ ਪਿਆ ਹੋਵੇ, ਉਹਦੇ ਲਈ ਯਤਨ ਕਰੀਏ। ਅਸੀਂ ਵੀ ਰੋਡਾਂ ਤੇ ਫਿਰਨਾ ਹੈ, ਸਾਡਿਆਂ ਧੀਆਂ ਪੁੱਤਾਂ ਨੇ ਵੀ ਇੱਥੇ ਜਵਾਨ ਹੋਣਾ। ਮੋਟਰਸਾਈਕਲ ਲੈ ਕੇ ਸਾਡੇ ਨਿਆਣੇ ਬਾਹਰ ਫਿਰਦੇ ਐ, ਸਾਡੇ ਪੋਤਿਆਂ ਨੇ ਇਸ ਧਰਤੀ ਤੇ ਖੇਡਣਾ ਹੈ, ਤੇ ਕਦੇ ਵੀ ਕੋਈ ਟ੍ਰੈਫਿਕ ਮਾੜੇ ਸਿਸਟਮ ਦੀ ਭੇਂਟ ਨਾ ਚੜ੍ਹੇ। ਇਹਦੇ ਲਈ ਸਾਨੂੰ ਯਤਨ ਕਰਨਾ ਚਾਹੀਦਾ। ਇਹ ਉੱਦਮ ਕਰਾਂਗੇ ਤਾਂ ਹੀ ਗੱਲ ਬਣੇਗੀ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।